ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਅ, ਲੈਬਰੇ ਕੁੱਤੇ ਕਤੂਰੇ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸੋਨਾ ਸਿੱਧੂ ਜੀ।
ਪਿੰਡ?
ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਬਾਈ ਜੀ, ਕਿੰਨੇ ਟਾਈਮ ਦਾ ਵੀਰੇ ਲੈਬਰੇ ਕਤੂਰੇ ਆਪਣੇ?
ਇਹ ਆਪਣੇ ਕੋਲੇ ਪੈਂਤੀ ਦਿਨ ਦੇ ਲੈਬਰੇ ਦੇ ਬੱਚੇ ਆ ਜੀ।
ਠੀਕ ਆ।
ਇਸ ਟਾਈਮ ਆ ਇਹਨਾਂ ਦੀ ਮਾਂ ਗਈ ਜੀ।
ਹਾਂਜੀ।
ਆ ਪਿਓ ਆ ਇਹਨਾਂ ਦਾ ਬੌਬ ਲਾਈਨ ਦਾ ਜੀ।
ਬੌਬਲੈਂਡ ਦਾ ਜੀ?
ਹਾਂਜੀ।
ਠੀਕ ਹੈ ਜੀ। ਕਿੰਨੇ ਫੀਮੇਲ ਆ, ਕਿੰਨੇ ਮੇਲ ਆ ਜੀ?
ਆਹ ਦੇਖੋ ਜੀ। ਇਹਦੇ ਵਿੱਚ ਦੋ ਮੇਲ ਆ ਜੀ, ਤਿੰਨ ਫੀਮੇਲਾਂ ਨੇ, ਪੰਜ ਬੱਚੇ ਆ ਜੀ।
ਹਾਂਜੀ, ਠੀਕ ਆ। ਵਿਖਾ ਦਿਓ ਚੱਕ ਮੇਲ।
ਹਾਂ, ਦੇਖ ਲਓ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਕੀ ਰੇਟ ਆ ਭਰਾ ਇਹਨਾਂ ਦਾ?
ਇਹਦਾ ਰੇਟ ਜੀ ਫੋਨ ਤੇ ਹੀ ਕਰ ਲਾਂਗੇ ਆਪਾਂ।
ਠੀਕ ਹੈ ਜੀ, ਫੋਨ ਤੇ ਕਰੋਗੇ।
ਹਾਂਜੀ।
ਕਿਹੜਾ ਮੇਲ ਆ, ਕਿਹੜੀ ਫੀਮੇਲ ਆ ਜੀ?
ਆਹ ਦੋ ਮੇਲ ਆ ਜੀ।
ਮੇਲ ਆ ਦੋਨੇ, ਠੀਕ ਹੈ ਜੀ।
ਹਾਂ, ਉਹ ਤਿੰਨ ਫੀਮੇਲ ਆ ਜੀ।
ਉਹ ਵੀ ਕੱਢ ਦੋ ਬਾਹਰ, ਕੱਢ ਲਓ, ਰੱਖ ਦਿਓ ਬਾਹਰ ਰੱਖ ਲਓ।
ਹਾਂ, ਉਹ ਵੀ ਦਿਖਾ ਦੇ।
ਠੀਕ ਹੈ ਜੀ। ਉਹ ਭਰਾ ਚੈੱਕ ਕਰ ਸਕਦੇ ਹੋ ਰੇਟ ਫੋਨ ਤੇ, ਤੇ ਦੇਖ ਸਕਦੇ ਹੋ। ਲਓ ਜੀ, ਮਾਂ ਤੇ ਪਿਓ। ਠੀਕ ਹੈ ਜੀ। ਲਓ ਜੀ, ਪਹੁੰਚ ਬਾਈ ਕਿੱਥੇ ਤੱਕ ਆਪਣੀ?
ਪਹੁੰਚ ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ ਆ ਜੀ ਆਪਣੀ।
ਫ੍ਰੀ ਆ, ਜਿੱਥੇ ਮਰਜ਼ੀ ਮੰਗਵਾ ਲੈ ਜੀ।
ਹਾਂਜੀ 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 ਹਾਂਜੀ, ਲੱਗਦੇ ਵਧੀਆ, ਓਕੇ ਆ ਬੱਚੇ।
ਪੂਰਾ ਲੱਗਦੇ ਲੋਕ ਤੇ ਵੀਰੇ? ਓਕੇ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਪੂਰੇ ਸੋਹਣੇ ਆ ਬੱਚੇ ਜੀ।
ਬਾਕੀ ਆ ਦੇਖ ਸਕਦੇ ਹੋ ਭਰਾ ਇਹਨਾਂ ਦਾ ਪਿਓ ਤੇ ਆ ਹੈਗੀ ਮਾਂ।
ਹਾਂਜੀ।
ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ ਭਰਾ। ਅਹ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.